ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਾਂ ਪੜ ਰਹੇ ਹਾਂ ਡਾਕਟਰ ਤੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ ਅੱਜ ਆਪਾਂ ਪੜਾਂਗੇ ਦਿਨ 10ਵਾਂ ਜੋ ਲੜਦਾ ਨਹੀਂ ਉਸ ਨੂੰ ਹਰਾਇਆ ਨਹੀਂ ਜਾ ਸਕਦਾ ਜਲਦੀ ਲੜਾਈ 'ਚ ਕੋਈ ਕਿਸੇ ਨੂੰ ਹਥਿਆਰ ਉਧਾਰੇ ਨਹੀਂ ਦਿੰਦਾ ਜੇ ਨਿਸ਼ਾਨਾ ਘੋੜ ਸਵਾਰ ਤੇ ਹੋਵੇ ਤਾਂ ਪਹਿਲਾਂ ਤੀਰ ਘੋੜੇ ਦੇ ਮਾਰਨਾ ਪੈਂਦਾ ਹੈ ਅਸਮਾਨ ਤੇ ਟਾਮੇਟਾ ਮੇ ਬੱਦਲ ਮੰਡਰਾ ਰਹੇ ਸਨ ਜਦੋਂ ਕੋਈ ਬਦਲੋਟੀ ਸੂਰਜ ਦੇ ਸਾਹਮਣੇ ਆ ਜਾਂਦੀ ਤਾਂ ਸੂਰਜ ਦੀਆਂ ਕਿਰਨਾਂ ਬੱਦਲ ਤੋਂ ਛਣ ਛਣ ਕੇ ਡਿੱਗਦੀਆਂ ਧੁੱਪ ਨਰਮ ਜਹੀ ਹੋ ਜਾਂਦੀ ਅਜੇ ਤੁਰਿਆਂ ਥੋੜੀ ਦੇਰ ਹੀ ਹੋਈ ਸੀ ਕਿ ਇੱਕ ਗਦੇ ਤੇ ਥੋੜਾ ਜਿਹਾ ਭਾਰ ਲੱਦੀ ਜਾ ਰਿਹਾ ਇੱਕ ਲੰਗੜਾ ਆਦਮੀ ਮਿਲਿਆ ਫਕੀਰ ਨੇ ਉਸ ਰਾਹੀ ਨੂੰ ਪੁੱਜੇ ਛੋਲਿਆਂ ਦੇ ਮੁੱਠ ਦੇ ਕੇ ਕਿਹਾ ਰੱਬ ਦੇ ਬੰਦੇ ਤੂੰ ਬਹੁਤ ਮੁਸ਼ਕਲ ਨਾਲ ਤੁਰਦਾ ਹੈ ਆਪਣੇ ਗਦੇ ਤੇ ਕਿਉਂ ਨਹੀਂ ਬੈਠ ਜਾਂਦਾ ਰਾਹੀ ਨੇ ਛੋਲੇ ਆਪਣੇ ਹੱਥ ਨਾਲ ਗਦੇ ਨੂੰ ਖਵਾਉਂਦਿਆਂ ਕਿਹਾ ਜਲਦੀ ਪਹੁੰਚ ਕੇ ਮੈਂ ਕਿਹੜਾ ਦੁਨੀਆ ਜਿੱਤ ਲੈਣੀ ਹੈ ਆਉਣਾ ਤਾਂ ਕੱਲ ਨੂੰ ਵੀ ਇਸੇ ਰਸਤੇ ਪਾਟੋਣ ਹੀ ਹੈ ਕਹਿ ਕੇ ਰਾਹੀ ਹੱਸ ਪਿਆ ਕਿ ਦੁਨੀਆ ਨੂੰ ਕਿਸੇ ਨੇ ਜਿੱਤਿਆ ਵੀ ਹੈ ਸਾਈਂ ਜੀ ਕੇਸਰ ਨੇ ਪਿੱਛੋਂ ਆ ਕੇ ਫਕੀਰ ਦੇ ਨਾਲ ਰਲਦਿਆਂ ਪੁੱਛਿਆ ਜਿਸ ਨੇ ਜਿੱਤਣਾ ਹੀ ਜੀਵਨ ਦਾ ਮੰਤਬ ਬਣਾ ਲਿਆ ਹੋਵੇ ਉਹ ਸਭ ਕੁਝ ਜਿੱਤ ਕੇ ਵੀ ਹਾਰ ਜਾਂਦਾ ਹੈ। ਇਹ ਲੜਾਈ ਜਿੱਤਣ ਦੀ ਹੈ ਹੀ ਨਹੀਂ ਜਵਾਨਾ। ਫਕੀਰ ਨੇ ਗੰਭੀਰਤਾ ਨਾਲ ਜਵਾਬ ਦਿੱਤਾ। ਇੱਕ ਵਾਰ ਖੁੰਖਾਰ ਮੰਗੋਲ ਹਮਲਾਵਰ ਚੰਗੇਜ਼ ਖਾਂ ਕੇ ਦੇਸ਼ਾਂ ਨੂੰ ਜਿੱਤਣ ਤੋਂ ਬਾਅਦ ਇੱਕ ਸ਼ਹਿਰ ਦੇ ਬਾਹਰ ਪਹੁੰਚਿਆ। ਸੂਇਆਂ ਨੇ ਆ ਕੇ ਖਬਰ ਦਿੱਤੀ ਕਿ ਲੋਕ ਚੰਗੇਜ਼ ਖਾਂ ਦੇ ਡਰ ਤੋਂ ਘਰ ਛੱਡ ਕੇ ਜਾ ਚੁੱਕੇ ਹਨ। ਸ਼ਹਿਰ ਖਾਲੀ ਪਿਆ ਹੈ। ਸਿਰਫ ਇੱਕ ਸਾਧੂ ਆਪਣੀ ਕੁਟਿਆ ਵਿੱਚ ਬੈਠਾ ਹੈ। ਚੰਗੇਜ਼ ਖਾਨ ਜੋ ਆਪਣੇ ਗੁੱਸੇ ਕਰਕੇ ਮਸ਼ਹੂਰ ਸੀ ਔੜਾ ਦੜਾ ਕੇ ਸਾਧੂ ਦੀ ਕੁੱਲੀ ਕੋਲ ਪਹੁੰਚਿਆ ਤੇ ਸਾਧੂ ਨੂੰ ਬਾਹਰ ਆਉਣ ਲਈ ਲਲਕਾਰਿਆ ਕੌਣ ਐ ਭਾਈ ਅੰਦਰ ਬੈਠੇ ਸਾਧੂ ਨੇ ਪੁੱਛਿਆ ਤੂੰ ਜਾਣਦਾ ਨਹੀਂ ਮੈਂ ਕੌਣ ਹਾਂ ਜੇ ਮੈਂ ਆਪਣੀ ਅਈ ਤੇ ਆ ਜਾਵਾਂ ਤਾਂ ਅੱਖ ਝਮਕਣ ਦੀ ਧੀਰਜੋਂ ਤੈਨੂੰ چیر ਕੇ ਰੱਖ ਦੇਵਾਂਗਾ ਚੰਗੇਜ਼ ਖਾਨ ਨੇ ਗੁੱਸੇ ਚ ਕਿਹਾ ਤੇ ਤੂੰ ਕੌਣ ਹੈ ਸਿੰਤੰਨੇ ਪਹਾੜ ਜੋ ਕਲਕਲ ਕਰਦੇ ਝਰਨੇ ਵਾਂਗ ਸਾਧੂ ਦੇ ਜਵਾਬ ਵਿੱਚ ਸਕੂਨ ਸੀ ਮੈਂ ਉਹ ਹਾਂ ਜਿਸ ਨੂੰ ਕੋਈ ਵੀ ਅੱਖ ਝਮਕਣ ਦੀ ਦੇਰ ਤੋਂ ਚੀਰ ਕੇ ਰੱਖ ਸਕਦਾ ਹੈ ਸਾਧੂ ਦਾ ਜਵਾਬ ਸੁਣ ਕੇ ਚੰਗੇਜ਼ ਖਾਂ ਚੁੱਪਚਾਪ ਆਪਣੀ ਫੌਜ ਨਾਲ ਅੱਗੇ ਲੰਘ ਗਿਆ ਤੇ ਇੰਜ ਸਾਧੂ ਨੇ ਬਿਨਾਂ ਹਥਿਆਰਾਂ ਦੇ ਹੀ ਚੰਗੇਜ਼ ਖਾਂ ਨੂੰ ਚਿਤ ਕਰ ਦਿੱਤਾ ਸੀ ਫਕੀਰ ਨੇ ਕਿਹਾ ਹੱਥ ਵਿੱਚ ਫੁੱਲ ਤੇ ਨਾਲੇ ਹਥਿਆਰ ਰੱਖੇ ਦਿਲ ਵਿੱਚ ਦਰਦ ਜਵਾਨ ਤੇ ਪਿਆਰ ਰੱਖੀ ਕਿਸਮ ਕਿਸਮ ਦੇ ਬੰਦੇ ਤੇ ਵਕਤ ਮਿਲਣੇ ਦਿਲ ਨੂੰ ਜਿੱਤਣ ਦੇ ਢੰਗ ਹਜ਼ਾਰ ਰੱਖੀ ਤਿਤਲੀ ਦਾ ਗੀਤ ਜੋ ਨੀਵਾ ਹੋ ਜਾਂਦਾ ਉਹ ਤਾਂ ਬਿਨਾਂ ਲੜੇ ਤੋਂ ਹੀ ਜਿੱਤ ਜਾਂਦਾ ਹੈ ਫਕੀਰ ਨੇ ਕਿਹਾ ਵਰਜੰਦਾ ਚੀਜ਼ ਹਮੇਸ਼ਾ ਨੀਮੀ ਹੋ ਜਾਂਦੀ ਹੈ ਪਾਣੀ ਹਮੇਸ਼ਾ ਨਿਵਾਣ ਵੱਲ ਵਗਦਾ ਹੈ ਅਤੇ ਘਾ ਵੱਡੇ ਤੂਫਾਨ ਚ ਵੀ ਬਚ ਜਾਂਦਾ ਹੈ ਕਿਉਂਕਿ ਉਹ ਲਿਫ ਜਾਂਦਾ ਹੈ ਕੇਸਰ ਨੂੰ ਫਕੀਰ ਦੀਆਂ ਗੱਲਾਂ ਸੁਣਨਾ ਬੜਾ ਚੰਗਾ ਲੱਗਦਾ ਸੀ। ਇੱਕ ਇੱਕ ਲਫ਼ਜ਼ ਜਿਵੇਂ ਦਿਲ ਨੂੰ ਛੂ ਜਾਂਦਾ ਸੀ। ਦਿਨ ਸਾਫ਼ ਤੇ ਮੌਸਮ ਠੀਕ ਹੋਣ ਕਰਕੇ ਅੱਜ ਉਹਨਾਂ ਨੇ ਕਾਫੀ ਪੈਂਡਾ ਤੈਅ ਕਰ ਲਿਆ ਸੀ। ਆਥਣੇ ਕੇਸਰ ਕੁਝ ਥੱਕਿਆ-ਥੱਕਿਆ ਮਹਿਸੂਸ ਕਰ ਰਿਹਾ ਸੀ। ਉਸਨੂੰ ਜਿਆਦਾ ਆਇਆ ਕਿਵੇਂ ਜਦੋਂ ਉਹ ਖੇਡ ਕੇ ਥੱਕਿਆ ਵਾਪਸ ਘਰ ਆਉਂਦਾ ਸੀ ਤਾਂ ਬੇਬੇ ਉਸਨੂੰ ਕਦੇ ਗਰਮ ਦੁੱਧ ਕਰਕੇ ਦਿੰਦੀ। ਕਦੇ ਤੇਰ ਨਾਲ ਉਸ ਦੀਆਂ ਤਲੀਆਂ ਚੱਸਦੀ। ਕਦੇ ਪਿੰਨੀਆਂ ਦੀ ਮਾਰਛ ਕਰਦੀ ਤੇ ਉਹ ਬੇਬੇ ਦੀਆਂ ਲੋਰੀਆਂ ਸੁਣਦਾ ਸੁਣਦਾ ਸੌਂ ਜਾਂਦਾ ਅੱਜ ਕੇਸਰ ਨੂੰ ਬੇਬੇ ਦੀਆਂ ਲੋਰੀਆਂ ਚਿੱਤੇ ਆ ਰਹੀਆਂ ਸਨ ਪਰ ਨੀਂਦ ਨਹੀਂ ਸੀ ਆ ਰਹੀ ਲੋਰੀਆਂ ਕੇਸਰ ਦੇ ਮਨ ਤੇ ਵਾਰ-ਵਾਰ دستक ਦੇ ਰਹੀਆਂ ਸਨ ਯਾਦ ਕਰਦਿਆਂ ਕਰਦਿਆਂ ਕੇਸਰ ਦੀਆਂ ਅੱਖਾਂ ਨੀਂਦ ਦੇ ਜੋਰ ਨਾਲ ਹੌਲੀ-ਹੌਲੀ ਬੰਦ ਹੋਣ ਲੱਗੀਆਂ ਕੇਸਰਾ ਆਵਾਜ਼ ਜੀਤੀ ਦੀ ਸੀ ਹੂੰ ਲੱਗਦਾ ਇੱਥੇ ਮੇਰੇ ਨਾਂ ਦੀ ਕੋਈ ਲਕੀਰ ਨਹੀਂ ਜੀਤੀ ਨੇ ਕੇਸਰ ਦੀ ਹਥੇਲੀ ਤੇ ਆਪਣੀ ਉਂਗਲ ਫੇਰਦਿਆਂ ਕਿਹਾ ਮੈਂ ਸਾਰੇ ਦਾ ਸਾਰਾ ਹੀ ਤੇਰਾ ਹਾਂ ਤੋ ਇੱਕ ਲਕੀਰ ਨੂੰ ਕੀ ਕਰਨਾ ਹੈ ਕੇਸਰ ਨੇ ਜੀਤੀ ਦੀ ਚੁੰਨੀ ਆਪਣੇ ਉਂਗਲ ਤੇ ਲਪੇਟਦਿਆਂ ਹੋਇਆਂ ਕਿਹਾ ਪਾਸਾ ਪਲਟਦਿਆਂ ਹੀ ਕੇਸਰ ਦਾ ਸੁਪਨਾ ਵੀ ਟੁੱਟ ਗਿਆ ਅੱਜ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਕੱਲ ਨੂੰ ਪੜਾਂਗੇ ਅਗਲਾ ਦਿਨ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ ਕਾਫਲਾ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ ਧੰਨਵਾਦ